ਬੀਤੇ ਦਿਨ ਬਟਾਲਾ ਅੰਦਰ ਬਾਬਾ ਸਾਹਿਬ ਡਾਕਟਰ ਪੀਮਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਭੰਤੋੜ ਕਰਨ ਵਾਲੇ 6 ਦੋਸ਼ੀਆਂ ਨੂੰ ਪੁਲਿਸ ਨੇ 24 ਘੰਟਿਆਂ ਦੇ ਅੰਦਰ-ਅੰਦਰ ਗ੍ਰਿਫਤਾਰ ਕਰ ਲਿਆ ਡੀਆਈਜੀ ਸਤਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਕਿ 24 ਘੰਟਿਆਂ ਦੇ ਅੰਦਰ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਬੁੱਤ ਨੂੰ ਛੇੜਛਾੜ ਕੀਤੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਸਾਰੇ ਹੀ ਨੌਜਵਾਨ ਦੇ ਸਾਲ ਤੋਂ ਘਟਦੀ ਉਮਰ ਦੇ ਹਨ ਜਾਂਚ ਚੱਲ ਰਹੀ ਹੈ ਕਿ ਇਸ ਸਾਜ਼ਿਸ਼ ਦੇ ਪਿੱਛੇ ਕਿਸ ਦਾ ਹੱਥ ਹੈ ਇਹ ਸਾਜ਼ਿਸ਼ ਕਿਉਂ ਕੀਤੀ ਗਈ ਹੈ ਪੁਲਿਸ ਵੱਲੋਂ ਹੁਣ ਪੂਰੀ ਜਾਂਚ ਕੀਤੀ ਜਾਵੇਗੀ ਜੋ ਵੀ ਸਾਹਮਣੇ ਆਏਗਾ ਉਸ ਦੀ ਜਾਣਕਾਰੀ ਦੇ ਦਿੱਤੀ ਜਾਵੇਗੀ ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਪੀਮਰਾਓ ਉਮੇਦਕਰ ਜੀ ਦੇ ਸਟੈਚੂ ਦੀ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ ਅਨਿਸ਼ਲੀ ਪਹਿਲਾਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ ਪੁਲਿਸ ਨੇ ਇਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਦੇਖਿਆ ਕਿ ਇੱਕ ਦਿਨ ਪਹਿਲਾਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਜਾਂਦੇ ਆ ਤੇ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲ ਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਜੀ ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੇਚਰਲੀ ਚੀਜ਼ ਆ ਕਿਉਂਕਿ ਜਦੋਂ ਨੋਟਿਸ ਚ ਆਉਂਦਾ ਹੈ ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਿਸ ਜਦੋਂ ਇਨਵੈਸਟੀਗੇਟ ਕੀਤੀ ਗਈ ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ ਔਰ ਕੋਈ ਮੈਟਰ ਸੈਂਸਟਿਵ ਸੀਗਾ ਬਹੁਤ ਜ਼ਿਆਦਾ ਸੈਂਸਟਿਵ ਮੈਟਰ ਸੀ ਸਾਡੇ ਸਾਰਿਆਂ ਦਾ ਅ ਬੜੀ ਅ ਥਾ ਰਿਸਪੈਕਟ ਹੈ ਔਰ ਅਸੀਂ ਸਾਰੇ ਅ ਬਾਬਾ ਸਾਹਿਬ ਦੀ ਦਿਲੋਂ ਇੱਜ਼ਤ ਕਰਦੇ ਆ ਜਿਨ੍ਹਾਂ ਨੇ ਸਾਡੇ ਮੁਲਕ ਨੂੰ ਸਭ ਕੁਝ ਦਿੱਤਾ ਸਾਡੀ ਕੰਟਰੀ ਨੂੰ ਐਰੇਸ ਬੰਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਜਾਂਦੀ ਆ ਐਫ ਆਈ ਆਰ ਦਰਜ ਕਰਨ ਤੋਂ ਬਾਅਦ एसएसपी साहब इडी इन्वेस्टिगेशन नु आप लीड ਕਰਦੇ ਆ ਔਰ ਸਾਰੀਆਂ ਇਹਦੇ ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵੀਜ਼ਨ ਦੇ ਅੰਡਰ ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਇਹਨੂੰ ਅਸੀਂ ਕੇਸ ਨੂੰ ਟ੍ਰੇਸ ਕੀਤਾ ਜੋ ਸੋਰਸਸ ਰਾਹੀਂ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31 ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ 2 ਗੱਡੀਆਂ 'ਚ ਆਉਂਦੇ ਆ ਔਰ ਉਹ ਦਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ ਉੱਥੇ ਫਰਦਰ ਇਨਵੈਸਟੀਗੇਟ ਕਰਤੇ ਹੋਏ ਪੁਲਿਸ ਨੇ ਉਹਨਾਂ 7 'ਚੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ ਵੀ ਕੀਤੇ ਆ ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ ਔਰ ਜਿਹੜੀਆਂ ਦੋ ਗੱਡੀਆਂ ਚ ਆਏ ਸੀ ਉਹ ਵੀ ਰਿਕਵਰ ਕਰ ਲਿਆ ਗਈਆਂ ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਿਆ ਕਿ ਸਾਰੀ ਰਾਤ ਇਹਨਾਂ ਦੀ ਰੈਸਟ ਚੱਲਦੀ ਰਹੀ ਐ ਸਵੇਰ ਤੱਕ ਅਰਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਇੱਕ ਵਿਅਕਤੀ ਰਹਿ ਗਿਆ ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ ਤੇਰੇ ਵਿੱਚ ਅ ਜਿਹੜਾ 295 A ਜਿਹੜੀ ਪੁਰਾਣੀ ਹੁੰਦੀ ਸੀ ਜਿਹੜਾ ਆਈਪੀਸੀ ਸੈਕਸ਼ਨ ਹੁੰਦੀ ਸੀ ਕਿਉਂਕਿ ਤੁਹਾਨੂੰ ਦੱਸਣ ਲਈ ਆ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਥੇਸ ਪਹੁੰਚਾਉਂਦੀ ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ ਔਰ ਇਹਦੇ ਚ ਐਸਸੀ ਐਸਟੀ ਐਕਟ ਵੀ ਅਸੀਂ ਕੇਸ ਰਿਸਟਰ ਕੀਤਾ ਸੇਮ ਸੈਕਸ਼ਨ ਲੱਗੀ ਹੈ ਇਹਦੇ ਦੇ ਵਿੱਚ ਔਰ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਆ ਕਿ ਇਹ ਕਿਉਂ ਹੋਇਆ ਇਹਦੇ ਪਿੱਛੇ ਕਾਰਨ ਕੀ ਸੀਗੇ ਹੋਰ ਕੌਣ ਲੋਕ ਇਰੇ ਵਿੱਚ ਇਨਵੋਲਡ ਹੈਗੇ ਆ ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ ਔਰ ਕੋਈ ਵੀ ਇਰੇ ਵਿੱਚ ਦੋਸ਼ੀ ਸਾਹਮਣੇ ਆਊਗਾ ਉਹਨੂੰ ਬਖਸ਼ਾ ਨਹੀਂ ਜਾਊਗਾ ਸਖਤ ਤੋਂ ਸਖਤ ਅਸੀਂ ਸਜ਼ਾ ਦਵਾਵਾਂਗੇ ਕਿਉਂਕਿ ਇਹਦੇ ਨਾਲ ਇਹਨਾਂ ਨੇ ਸਾਡੀ ਸੋਸਾਇਟੀ ਦੇ ਵਿੱਚ ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪੈਰਾਕਰਮਿਕ ਕੋਸ਼ਿਸ਼ ਕੀਤੀ ਆ ਔਰ ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਹੈ ਇਹਨੇ ਬੜੀ ਮਿਹਨਤ ਨਾਲ ਚੰਗਈ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਛੇਤੀ ਹੀ ਇਹ ਜੋ ਕੇਸ ਸਾਹਮਣੇ ਆਉਂਦਾ ਹੈ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਰੈਸਟ ਕਰ ਲਿਆ ਔਰ ਫਰਦਰ ਇਹਨਾਂ ਦੀ ਤਫਤੀਸ਼ ਦੇ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ ਇਹ ਕਿੰਨੀਆਂ ਸਾਰੇ ਇਹਨਾਂ ਦੀਆਂ ਕਰਦੇ ਕੀ ਦੇਖੋ ਇਹ ਸਾਰੇ ਯੰਗਸਟਰਸ ਹੀ ਹੈ ਜੀ ਥੋੜਾ ਜਿਹਾ ਮੈਂ ਤੁਹਾਨੂੰ ਇਹ ਵਿੱਚ ਦੱਸਦਾ ਕਿ ਇਹ ਜਿੱਦਨ ਇਹ ਵਾਰਦਾਤ ਕਰਦੇ ਆ ਉਸ ਤੋਂ ਪਹਿਲਾਂ ਉੱਥੇ ਇੱਕ ਰੈਸਟੋਰੈਂਟ ਆ ਬੈਲਵਿਟਾ ਰੈਸਟੋਰੈਂਟ ਤਕਰੀਬਨ ਪੌਣੇ 10 ਵਜੇ ਉੱਥੇ ਵੀ ਇਹ ਜਾਂਦੇ ਆ ਇਹ ਸਾਰੇ ਯੰਗਸਟਰ ਆ ਜੀ ਸਾਰੇ ਮੇਰੇ ਖਿਆਲ 25 26 27 28 ਸਾਲ ਦੀ ਏਜ ਦੇ ਵਿੱਚ ਹੀ ਆ ਔਰ ਕੋਈ ਕਾਮਕਾਰੀ ਨਾ ਰੱਖੀ ਕੀ ਕਰਦੇ ਆ ਕੀ ਨਹੀਂ ਕਰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤਾੜੇ ਤੇ ਆਜ ਇਮੀਡੀਏਟਲੀ ਲਿਆਉਣਾ ਜ਼ਰੂਰੀ ਸੀ ਤਾਂਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਸ਼ਰਧ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ ਇਹਨਾਂ ਦੀ ਡਿਟੇਲ ਪੁੱਛਗਿਛ ਕੀ ਇਹ ਕਰਦੇ ਸੀ ਕਿਉਂ ਇਹ ਹੋਇਆ ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ ਕੀ ਕਰਦਾ ਸੀ ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ ਇਹਨੂੰ ਅਸੀਂ ਬਹੁਤ ਛੇਤੀ ਕਲੀਅਰ ਕਰਤਾ ਜੀ ਪ੍ਰਾਥਮਿਕ ਜਾਂਚ ਦੇ ਪੁਛਤਾ ਸਾਹਮਣੇ ਆਇਆ ਹੋਗਾ ਪੁਛਤਾ ਕਲੀਅਰ ਸਾਨੂੰ ਕਰਦੇ ਕਿ ਇਹਨਾਂ ਦਾ ਕੋਈ ਨਹੀਂ ਬਾਹਰ ਹੈਗੇ ਨੇ ਮੈਂ ਦੇਖੋ ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ ਕੋਈ ਰਾਤ ਪਹਿਲੋ ਇੱਕ ਬੰਦਾ ਅਰੈਸਟ ਹੋ ਗਿਆ ਫਿਰ ਉਹਦੇ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਹਾਂ ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵਾਲ ਪਹਿਲਾ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ ਕਿਉਂਕਿ ਬੜਾ ਹੀ ਇਹ ਸੈਂਸਟਿਵ ਮੈਟਰ ਹੈ ਅਸੀਂ ਮਾਈਕ ਨੂੰ ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣਗੀਆਂ ਕਿਉਂ ਇਹ ਹੋਇਆ ਕੀ ਇਹਨਾਂ ਦੇ ਕਾਰਨ ਸੀ ਕੌਣ ਇਹਨਾਰੇ ਪਿੱਛੇ ਹੈ ਕੀ ਵਜ੍ਹਾ ਹੋਈ ਆ ਉਹ ਸਾਰੀ ਚੀਜ਼ਾਂ ਸੀ ਸਾਹਮਣੇ ਲੈ ਕੇ ਆਵਾਂਗੇ ਹਾਂਜੀ ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ ਔਰ ਇੱਕ ਪੁਰਾਣੇ ਸ਼ਾਲਾ ਦਾ ਹੈ ਕੁਮਾਨ ਦਾ ਹੈ ਜਿਆਦਾ ਸਾਡੇ ਬਟਾਲੇ ਸ਼ਹਿਰ ਦੇ ਹੈ ਜੀ ਮੈਂ ਉਹੀ ਸਾਥ ਸਾਥ ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਆ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ ਜਿਹੜਾ ਪਹਿਲਾ ਕੰਮ ਸੀ ਟ੍ਰੇਸ ਕਰਨਾ ਮਲਜ਼ਮਾਂ ਨੂੰ ਟ੍ਰੇਸ ਕਰਕੇ ਇਹਨਾਂ ਨੂੰ ਫੜਨਾ ਸੱਤਾਂ ਚੋਂ 6 ਮਲਜ਼ਮ ਪੁਲਿਸ ਵੱਲੋਂ ਰੈਸਟ ਹੋ ਚੁੱਕੇ ਆ ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ ਹੋਰ ਮਾਸਟਰਮਾਈਂਡ ਹੈਗਾ ਹਾਂਜੀ ਕੋਈ ਮੈਂ ਇਹ ਚੈੱਕ ਕਰਦਾ ਜੀ ਕਿ ਇਹਦੇ ਚ ਹੈਗਾ ਉਹ ਸਾਰਾ ਸੀ ਚੈੱਕ ਕਰ ਦਿੱਤੇ ਜੀ ਸਰ ਮੁੱਢਲੀ ਪੁੱਛਗੀਆਂ ਤੋਂ ਲੱਗਾ ਵੀ ਸ਼ਰਦਾਰ ਦਾ ਯਾਰ ਨਾਲ ਕੋਈ ਕੁਝ ਸਾਜ਼ਿਸ਼ ਹੈ ਮੈਂ ਭਾਈ ਸਾਹਿਬ ਦੇਖੋ ਫਿਰ ਉਹੀ ਗੱਲ ਆਪਾਂ ਕਰ ਰਹੇ ਆ ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟ੍ਰੇਸ ਕਰਨਾ ਟ੍ਰੇਸ ਕਰਕੇ ਮੁਲਜ਼ਮਨ ਨੂੰ ਅਰੈਸਟ ਕਰਨਾ ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰੰਜ ਕਾਮਯਾਬ ਹੋ ਗਏ ਆ ਹੁਣ ਇਹਦੇ ਪਿੱਛੇ ਜਦ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਹੀ ਹੋ ਗਈ 6 ਮੁਲਜ਼ਮ ਫੜੇ ਗਏ ਆ ਤਦ ਤੱਕ ਅਸੀਂ ਕੋਈ ਤਰ੍ਹਾਂ ਅੱਗੇ ਹਲ ਕਲੀਅਰ ਨਹੀਂ ਦੱਸ ਸਕਾਂਗੇ ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਜਿਨ੍ਹਾਂ ਦਾ ਪਿਛਲਾ ਬੈਕਗ੍ਰਾਉਂਡ ਜਿਹੜਾ ਕ੍ਰਿਮੀਨਲ ਹੈ ਕਿ ਨਹੀਂ ਵਾਸਤੇ ਨਹੀਂ ਮੇਰਾ ਨਹੀਂ خیال ਕੋਈ ਹਲੇ ਪਰਚਾ ਇਹਨਾਂ ਦੇ ਖਿਲਾਫ ਕੋਈ ਦਰਜ ਨਹੀਂ ਹੈ ਜੀ ਥੈਂਕ ਯੂ ਸਰ ਥੈਂਕ ਯੂ